ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸੋ ਬਹੁਤ ਸਾਰੇ ਕਿਸਾਨ ਵੀਰਾਂ ਦੇ ਪ੍ਰਸ਼ਨ ਸੀਗੇ ਕਿ ਮਾਈਕੋਰਾਈਜ਼ਾ ਕੀ ਹੈ। ਸੋ ਮੇਨਲੀ ਇਸ ਵੀਡੀਓ ਦਾ ਜਿਹੜਾ ਮੋਟਿਵ ਆ ਮੇਰਾ ਮੇਨ ਕਿ ਵੀ ਆਪਾਂ ਮਾਈਕੋਰਾਈਜ਼ਾ ਦੇ ਉੱਪਰ ਅੱਜ ਆਪਾਂ ਗੱਲ ਕਰਾਂਗੇ। ਸੋ ਇਸੇ ਇਹ ਅਗਰ ਆਪਾਂ ਦੇਖੀਏ ਤਾਂ ਮਾਰਕੀਟ ਦੇ ਵਿੱਚ ਇਹ ਬਹੁਤ ਤਰ੍ਹਾਂ ਦਾ ਆਉਂਦਾ ਹੈ। ਚਾਰ ਕਿਲੋ ਦੀ ਪੈਕਿੰਗ ਦੇ ਵਿੱਚ ਵੀ ਆਉਂਦਾ, ਢਾਈ ਕਿਲੋ ਵੀ ਆਉਂਦਾ, ਕੁਛ ਕੰਪਨੀਆਂ ਦਾ ਜਿਹੜਾ ਸੌ ਗ੍ਰਾਮ ਦੇ ਵਿੱਚ ਪੈਕਿੰਗ ਵੀ ਇਹਦੀ ਆਉਂਦੀ ਹੈ। ਸੋ ਗ੍ਰੈਨੂਲਰ ਫਾਰਮ ਦੇ ਵਿੱਚ ਵੀ ਆਉਂਦਾ ਇਹ, ਤਾਂ ਇੱਕ ਤਰ੍ਹਾਂ ਦਾ ਪਾਊਡਰ ਫਾਰਮ ਦੇ ਵਿੱਚ ਵੀ ਆਉਂਦਾ। ਸੋ ਮੇਨਲੀ ਜਿਹੜਾ ਸੌ ਗ੍ਰਾਮ 'ਚ ਆਉਂਦਾ ਉਹ ਜ਼ਿਆਦਾਤਰ ਪਾਊਡਰ ਫਾਰਮ ਦੇ ਵਿੱਚ ਆਉਂਦਾ ਆ। ਜਿਹੜੇ ਚਾਰ ਚਾਰ ਕਿਲੋ ਦੇ ਆਪਣੇ ਪੈਕਟ ਹੁੰਦੇ ਆ ਉਹਨਾਂ ਦੇ ਵਿੱਚ ਜਿਹੜਾ ਕੀ ਆ ਉਹ ਮਾਈਕੋਰਾਈਜ਼ਾ ਜਿਹੜਾ ਕੋਟ ਕੀਤਾ ਹੁੰਦਾ ਆ, ਤਾਂ ਉਹਦੀ ਪੈਕਿੰਗ ਹੈ ਜਿਹੜੀ ਚਾਰ ਕਿਲੋ ਦੀ ਹੁੰਦੀ ਆ, ਉਹ ਦਾਣੇਦਾਰ ਫਾਰਮ ਦੇ ਵਿੱਚ ਆਉਂਦਾ ਹੈ। ਸੋ ਮਾਈਕੋਰਾਈਜ਼ਾ ਮੇਨਲੀ ਜੇ ਆਪਾਂ ਗੱਲ ਕਰੀਏ, ਪਹਿਲੀ ਗੱਲ ਤਾਂ ਇਹ ਆ ਵੀ ਸਾਡੀਆਂ ਜ਼ਮੀਨਾਂ ਵਾਸਤੇ ਉਹ ਬਹੁਤ ਚੰਗਾ ਆ। ਸੋ ਬਹੁਤ ਸਾਰੇ ਕੈਮੀਕਲ ਵੀ ਆਪਾਂ ਪਾਉਂਦੇ ਹੀ ਆ, ਤਾਂ ਇੱਦਾਂ ਦੀ ਚੀਜ਼ ਆਪਾਂ ਪਾ ਸਕਦੇ ਹਾਂ ਵੀ ਜਿਹੜੀ ਸਾਡੀ ਮਿੱਟੀ ਦੇ ਵਾਸਤੇ ਜਿਹੜੀ ਆ ਬਹੁਤ ਵਧੀਆ ਹੈ। ਸੋ ਮੇਨਲੀ ਮਾਈਕੋਰਾਈਜ਼ਾ ਜਿਹੜਾ ਆਪਾਂ ਕਹਿੰਦੇ ਆ ਵੈਮ, ਵਸਕੂਲਰ ਅਰਬਸਕੂਲਰ ਮਾਈਕੋਰਾਈਜ਼ਾ। ਸੋ ਇਹਦਾ ਮੇਨਲੀ ਕੀ ਆ ਕਿ ਇਹ ਦੋ ਤਰ੍ਹਾਂ ਦੇ ਹੁੰਦੇ ਆ, ਇਹ ਇੱਕ ਐਂਡੋ ਮਾਈਕੋਰਾਈਜ਼ਲ ਔਰ ਐਕਟੋ ਮਾਈਕੋਰਾਈਜ਼ਲ ਹੁੰਦੇ ਆ। ਐਂਡੋ ਮਾਈਕੋਰਾਈਜ਼ਲ ਕੀ ਕਰਦਾ ਆ ਕਿ ਸਾਡੀ ਰੂਟ ਸੈਲਸ ਦੇ ਵਿੱਚ ਅੰਦਰ ਪੈਨੀਟ੍ਰੇਟ ਕਰਕੇ ਅੰਦਰ ਜਾ ਕੇ ਜਿਹੜਾ ਵੀ ਉਹ ਕੰਮ ਕਰਦਾ ਹੈ, ਅਤੇ ਜਿਹੜੀ ਬਾਹਰੋਂ ਵੀ ਆਪਣੀ ਰੂਟ ਦਾ ਰੂਟ ਜੋ ਮੰਨ ਲਓ ਜਿਹੜੀ ਜ਼ਮੀਨ ਦੇ ਥੱਲੇ ਆਪਣੀਆਂ ਜੜ੍ਹਾਂ ਨੇ ਉਹਦੇ ਆਲੇ ਦੁਆਲੇ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਆਪਾਂ ਘੇਰਾ ਟਾਈਪ ਬਣਾ ਕੇ, ਅਤੇ ਜਿੰਨੇ ਵੀ ਨਿਊਟਰੈਂਟ ਸਾਡੇ ਜ਼ਮੀਨ ਦੇ ਵਿੱਚ ਪਏ ਆ, ਚਾਹੇ ਉਹ ਮੈਕਰੋ ਨਿਊਟਰੈਂਟ ਨੇ, ਮੇਨਲੀ ਇਹ ਆਪਾਂ ਕਹਿ ਦਿੰਦੇ ਹਾਂ ਵੀ ਵੈਮ ਜਿਹੜਾ ਕੰਮ ਕਰਦਾ ਮੇਨਲੀ ਫੋਸਫੋਰਸ 'ਤੇ ਕੰਮ ਕਰਦਾ, ਫੋਸਫੋਰਸ ਦੀ ਅਪਟੇਕ ਨੂੰ ਵਧਾਉਂਦਾ। ਸੋ ਉਹਨੂੰ ਜਿਹੜੀ ਆਪਾਂ ਕਹਿ ਦਿੰਦੇ ਹਾਂ ਫੋਸਫੋਰਸ ਆ ਜਿਹੜੀ ਉਹ ਅਨਅਵੇਲੇਬਲ ਫਾਰਮ ਦੇ ਵਿੱਚ ਪਈ ਹੁੰਦੀ ਹੈ, ਇਮੋਬਾਈਲ ਪਈ ਹੁੰਦੀ ਹੈ, ਮੇਨਲੀ ਹੁੰਦਾ ਇਮੋਬਾਈਲ ਹੁੰਦੀ ਆ ਕਿ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਿਹੜੀ ਫੋਸਫੋਰਸ ਆ ਉਹ ਘੱਟ ਮੂਵ ਕਰਦੀ ਆ। ਤਾਂ ਹੀ ਸਾਡਾ ਮੇਨਲੀ ਕੀ ਹੁੰਦਾ ਕਿ ਆਪਾਂ ਡੀ ਏ ਪੀ ਪਾਉਂਦੇ ਆ, ਹੈ ਨਾ। ਡੀ ਏ ਪੀ ਦੇ ਵਿੱਚ ਕੀ ਆ, ਮੇਨਲੀ ਸਾਡਾ ਸੋਰਸ ਹੁੰਦਾ ਵੀ ਆਪਾਂ ਫੋਸਫੋਰਸ ਜਿਹੜੀ ਆ ਬੂਟੇ ਨੂੰ ਦੇਣੀ ਆ ਸਟਾਰਟਿੰਗ ਦੇ ਵਿੱਚ। ਸੋ ਉਹ ਜਿਹੜਾ ਆਪਾਂ ਫੋਸਫੋਰਸ ਪਾਉਂਦੇ ਆ ਉਹ ਆਪਾਂ ਪਾਉਂਦੇ ਆ ਬਿਲਕੁਲ ਸੀਡ ਦੇ ਨਾਲ, ਜਿਵੇਂ ਆਪਾਂ ਕਣਕ ਬੀਜਦੇ ਆ, ਤਾਂ ਉਹ ਫੋਸਫੋਰਸ ਦੇਣ ਦਾ ਮਤਲਬ ਇਹ ਹੁੰਦਾ ਵੀ ਜਦੋਂ ਹੀ ਜੜ੍ਹ ਸਾਡੀ ਗਰੋ ਹੋਵੇ ਉਹ ਫੋਸਫੋਰਸ ਨੂੰ ਅਪਟੇਕ ਕਰਨਾ ਸ਼ੁਰੂ ਕਰ ਦੇਵੇ। ਸੋ ਮਾਈਕੋਰਾਈਜ਼ਾ ਕੀ ਕਰਦਾ, ਇੱਕ ਤਾਂ ਫੋਸਫੋਰਸ ਦੀ ਜਿਹੜੀ ਅਪਟੇਕ ਆ ਉਹਨੂੰ ਵਧਾਉਂਦਾ ਆ, ਉਹਨੂੰ ਇੰਪਰੂਵ ਕਰਦਾ। ਕਿਤੇ ਦੂਰ ਪਈ ਆ ਫੋਸਫੋਰਸ ਦਾ, ਸਪੋਜ਼ ਕਰੋ ਫੋਸਫੋਰਸ ਇੱਥੇ ਪਈ ਆ ਅਤੇ ਸਾਡੀ ਜੜ੍ਹ ਬੂਟੇ ਦੀ ਇੱਥੇ ਆ, ਤਾਂ ਉਹਨੂੰ ਜਿਹੜਾ ਲੈ ਕੇ ਆਉਣ ਦੇ ਵਿੱਚ ਇਹ ਹੈਲਪ ਕਰਦਾ ਆ ਮਾਈਕੋਰਾਈਜ਼ਾ। ਮੈਕਰੋ ਨਿਊਟਰੈਂਟ ਦੀ ਗੱਲ ਹੋ ਗਈ, ਨਾਈਟ੍ਰੋਜਨ ਦੀ ਅਪਟੇਕ, ਜਦੋਂ ਸਾਡੀ ਰੂਟ ਗਰੋਥ ਜੜ੍ਹਾਂ ਦਾ ਵਿਕਾਸ ਜ਼ਿਆਦਾ ਹੋਊਗਾ ਤਾਂ ਉਹ ਨਾਈਟ੍ਰੋਜਨ ਵੀ ਪ੍ਰੋਪਰ ਅਪਟੇਕ ਕਰੂਗਾ, ਫੋਸਫੋਰਸ ਨੂੰ ਤਾਂ ਇਹਨੇ ਕਰਾਉਣਾ ਹੀ ਕਰਾਉਣਾ ਹੈ, ਨਾਲ ਪੋਟਾਸ਼ ਹੋ ਗਈ, ਤਾਂ ਜਿੰਨੇ ਸਾਡੇ ਮਾਈਕਰੋ ਨਿਊਟਰੈਂਟ ਨੇ, ਜ਼ਿੰਕ ਹੋ ਗਈ, ਠੀਕ ਹੈ, ਆਇਰਨ ਹੋ ਗਈ, ਤਾਂ ਉਹਨਾਂ ਨੂੰ ਕੀ ਆ ਇਹ ਅਪਟੇਕ ਉਹਨਾਂ ਦੀ ਵਧਾ ਦਿੰਦਾ, ਤਾਂ ਹੀ ਜਿਹੜਾ ਕੀ ਆ ਬੂਟਾ ਸਾਡਾ ਵਧੀਆ ਗਰੋਥ ਕਰਦਾ। ਜਦੋਂ ਸਾਡਾ ਬੂਟਾ ਵਧੀਆ ਗਰੋਥ ਕਰੂਗਾ, ਬਹੁਤ ਸਾਰੇ ਮਤਲਬ ਇਹ ਵੀ ਮੰਨਿਆ ਗਿਆ ਵੀ ਜਿੱਥੇ ਕਿਤੇ ਲੱਗਦਾ ਤੁਹਾਨੂੰ ਵੀ ਜਿਵੇਂ ਆਪਣੀ ਡਰੋਟ ਕੰਡੀਸ਼ਨ ਆ ਜਾਂਦੀ ਆ, ਸੋਕਾ ਜ਼ਿਆਦਾ ਪੈ ਜਾਂਦਾ ਹੈ ਨਾ, ਤਾਂ ਉੱਥੇ ਕੀ ਕਰਦਾ ਇਹ, ਜਰਮੀਨੇਸ਼ਨ ਜਿਹੜੀ ਹੈ ਸੀਡ ਨੂੰ ਬਹੁਤ ਵਧੀਆ ਦੇ ਦਿੰਦਾ ਇਹ। ਉਨੀ ਕੁ ਜਿੰਨੀ ਕੁ ਮਤਲਬ ਉਹਦੀ ਜਰਮੀਨੇਸ਼ਨ ਸਪੋਜ਼ ਕਰੋ ਉੱਥੇ ਘੱਟ ਆਉਣੀ ਸੀ, ਤਾਂ ਇਹ ਕਾਫੀ ਸਾਰੀ ਜਰਮੀਨੇਸ਼ਨ ਦੇ ਉੱਤੇ ਫਰਕ ਪਾ ਦਿੰਦਾ। ਤਾਂ ਉੱਥੇ ਮੰਨਿਆ ਗਿਆ ਵੀ ਸੀਡ ਟਰੀਟਮੈਂਟ ਤੁਸੀਂ ਇਹਦੀ ਮਾਈਕੋਰਾਈਜ਼ਾ ਨਾਲ, ਜਿਵੇਂ ਕਿ ਮੇਰੇ ਕੋਲ ਆਹ ਆਈ ਪੀ ਐਲ ਬਾਇਓਲੋਜੀਕਲਸ ਦਾ ਵੈਮ ਐਚ ਡੀ ਦੇ ਨਾਮ ਤੋਂ ਆਉਂਦਾ ਮਾਈਕੋਰਾਈਜ਼ਾ ਪਿਆ ਸੀਗਾ, ਅਤੇ ਇਹ ਜਿਹੜਾ ਆ ਸੌ ਗ੍ਰਾਮ ਦਾ ਹੁੰਦਾ ਆ, ਤਾਂ ਸੌ ਗ੍ਰਾਮ ਨਾਲ ਅਸੀਂ ਸੀਡ ਟਰੀਟਮੈਂਟ ਵੀ ਕਰ ਸਕਦੇ ਹਾਂ, ਠੀਕ ਹੈ। ਤੋ ਸਭ ਤੋਂ ਪਹਿਲਾਂ ਤਾਂ ਕੋਸ਼ਿਸ਼ ਕਰੀਏ ਆਪਾਂ ਵੀ ਸੀਡ ਨੂੰ ਇਹ ਟਰੀਟ ਕਰਕੇ ਬੀਜੀਏ। ਫਿਰ ਉਸ ਤੋਂ ਬਾਅਦ ਜਿਹੜਾ ਇਹਦਾ ਨੈਕਸਟ ਫੰਕਸ਼ਨ ਆਉਂਦਾ ਆ ਸਟ੍ਰੈਸ ਟੋਲਰੈਂਸ, ਹੈ ਨਾ। ਆਪਾਂ ਕਹਿੰਦੇ ਹਾਂ ਸਟ੍ਰੈਸ ਨੂੰ ਇਹ ਘੱਟ ਕਰਦਾ। ਉਹ ਕਿਵੇਂ ਕਰਦਾ ਆ? ਮੇਨਲੀ ਤਾਂ ਇਹ ਹੋ ਗਿਆ ਕਿ ਜੜ੍ਹਾਂ ਦਾ ਵਿਕਾਸ ਸਾਡਾ ਜਦੋਂ ਪੌਦੇ ਨੇ ਚੰਗਾ ਕਰ ਲਿਆ, ਠੀਕ ਹੈ। ਅਗਰ ਆਪਾਂ ਝੋਨੇ ਦੀ ਗੱਲ ਲਾ ਲਈਏ, ਝੋਨੇ ਦੇ ਵਿੱਚ ਸਪੋਜ਼ ਕਰੋ ਵੀ ਜੜ੍ਹਾਂ ਦਾ ਜਿਹੜਾ ਵਿਕਾਸ ਆ ਉਹ ਚੰਗਾ ਹੋ ਗਿਆ, ਠੀਕ ਹੈ, ਬੂਟੇ ਨੇ ਤੱਤ ਵੀ ਸਾਰੇ ਜਿਹੜੇ ਨੇ ਵਧੀਆ ਤਰੀਕੇ ਨਾਲ ਲਏ ਨੇ। ਜਦੋਂ ਉਹਦੇ ਵਿੱਚ ਕੋਈ ਕਮੀ ਹੀ ਨਹੀਂ, ਬਹੁਤ ਸਾਰੀਆਂ ਬਿਮਾਰੀਆਂ ਕੀ ਹੁੰਦੀਆਂ ਨੇ, ਜਿਵੇਂ ਆਪਾਂ ਝੋਨੇ ਦੇ ਵਿੱਚ ਕਹਿ ਦਿੰਦੇ ਹਾਂ ਵੀ ਜ਼ਿੰਕ ਦੀ ਡੈਫੀਸ਼ੀਐਂਸੀ ਨਾਲ ਖਹਿਰਾ ਡਿਸੀਜ਼ ਆਉਂਦੀ ਹੈ ਜੀ, ਠੀਕ ਹੈ। ਮੇਨਲੀ ਆਪਾਂ ਝੋਨੇ ਦੀ ਅਗਰ ਲਾ ਕੇ ਚੱਲੀਏ, ਬਹੁਤ ਸਾਰੀਆਂ ਇੱਦਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਬੂਟਿਆਂ ਦੇ ਵਿੱਚ ਬਹੁਤ ਸਾਰੀਆਂ ਘਾਟਾਂ ਦੇ ਨਾਲ ਹੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਤੇ ਕੈਲਸ਼ੀਅਮ ਦੀ ਘਾਟ ਹੋ ਗਈ, ਬੋਰੋਨ ਦੀ ਘਾਟ ਹੋ ਗਈ, ਠੀਕ ਹੈ, ਉਹਦੇ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਆਉਣ। ਨਾਈਟ੍ਰੋਜਨ ਮੇਨਲੀ ਹੁੰਦਾ, ਨਾਈਟ੍ਰੋਜਨ ਦੀ ਘਾਟ ਹੋ ਗਈ ਤਾਂ ਉਹਦੇ ਨਾਲ ਵੀ ਜਿਹੜੀਆਂ ਬਿਮਾਰੀਆਂ ਫਸਲਾਂ 'ਚ ਕਈ ਬਹੁਤ ਸਾਰੀਆਂ ਫਸਲਾਂ 'ਚ ਉਹ ਅਲੱਗ-ਅਲੱਗ ਨੇ, ਉਸ 'ਤੇ ਆਪਾਂ ਵੀਡੀਓ ਇੱਕ ਹੋਰ ਬਣਾਵਾਂਗੇ। ਤਾਂ ਜਦੋਂ ਇਹ ਕੰਮ ਕਰਨਾ ਆਪਦਾ ਸ਼ੁਰੂ ਕਰਦਾ ਆ, ਤਾਂ ਪਲਾਂਟ ਨੂੰ ਇਹ ਇੰਨੀ ਵਧੀਆ ਗਰੋਥ ਦੇ ਦਿੰਦਾ ਕਿ ਬਹੁਤ ਬਹੁਤ ਸਾਰੀਆਂ ਬਿਮਾਰੀਆਂ ਨਾਲ, ਬਹੁਤ ਸਾਰੇ ਕੀੜੇ ਮਕੌੜਿਆਂ ਨਾਲ ਉਹਦੀ ਲੜਨ ਦੀ ਜਿਹੜੀ ਸ਼ਮਤਾ ਹੋ ਜਾਂਦੀ ਹੈ। ਜਦੋਂ ਬੂਟਾ ਹੀ ਸਾਡਾ ਕਮਜ਼ੋਰ ਹੋਊਗਾ, ਉਹਦੇ 'ਤੇ ਫਿਰ ਬਿਮਾਰੀਆਂ ਨੇ ਵੀ ਅਟੈਕ ਉਨਾ ਹੀ ਜ਼ਿਆਦਾ ਕਰਨਾ। ਤਾਂ ਇਹ ਤਾਂ ਹੋ ਗਈ ਇੱਕ ਸਟ੍ਰੈਸ ਟੋਲਰੈਂਸ ਦੀ ਗੱਲ, ਅਤੇ ਇੱਕ ਹੋ ਗਈ ਕਿ ਜਿਹੜੀ ਸੋਇਲ ਹੈਲਥ ਦੀ ਗੱਲ। ਸੋਇਲ ਹੈਲਥ ਨੂੰ ਇਹ ਕਿਵੇਂ ਇੰਪਰੂਵ ਕਰਦਾ ਹੈ? ਜਦੋਂ ਸਾਡੀ ਜ਼ਮੀਨ ਦੇ ਵਿੱਚ ਜਿਹੜੀ ਆਪਾਂ ਕਹਿ ਬਹੁਤ ਸੁਣਦੇ ਹਾਂ, ਹੁਣ ਆਪਾਂ ਵੀਡੀਓ ਦੇ ਅਕਸਰ ਇਹ ਦੇਖਦੇ ਹਾਂ ਵੀ ਸਾਡੀ ਫੋਸਫੋਰਸ ਆ ਜਿਹੜੀ ਮਿੱਟੀ ਦੇ ਵਿੱਚ ਜਮ੍ਹਾਂ ਪਈ ਰਹਿੰਦੀ ਹੈ, ਠੀਕ ਹੈ। ਉਹ ਜਮ੍ਹਾਂ ਹੋਣ ਦਾ ਰੀਜ਼ਨ ਇਹੀ ਆ ਵੀ ਆਪਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਮਾਈਕੋਰਾਈਜ਼ਾ ਹੋ ਗਿਆ, ਇਹ ਇੰਨੀ ਇੱਕ ਚੰਗੀ ਚੀਜ਼ ਹੈ ਜ਼ਮੀਨ ਵਾਸਤੇ ਕਿ ਇਹਨੂੰ ਅਗਰ ਆਪਾਂ ਸੀਡ ਟਰੀਟਮੈਂਟ ਵੀ ਕਰਕੇ ਬੀਜਦੇ ਹਾਂ ਤਾਂ ਇਹ ਫੋਸਫੋਰਸ ਦੀ ਅਪਟੇਕ ਨੂੰ ਵਧਾ ਦਿੰਦਾ। ਉੱਥੋਂ ਫੋਸਫੋਰਸ ਘੱਟ ਗਈ ਆਪਣੀ, ਤਾਂ ਆਪੇ ਜਿਹੜਾ ਮਿੱਟੀ ਦਾ ਪੀ ਐਚ ਲੈਵਲ ਆ ਉਹ ਵੀ ਆਪਣਾ ਸਹੀ ਹੁੰਦਾ। ਸੋ ਇਹੀ ਆ ਕਿ ਵੀ ਤਾਂ ਇਸੇ ਕਰਕੇ ਆਪਾਂ ਕਹਿੰਦੇ ਨੇ ਵੀ ਸੋਇਲ ਹੈਲਥ 'ਤੇ ਵੀ ਇਹ ਇੰਨਾ ਵਧੀਆ ਜਿਹੜਾ ਇਹ ਕੰਮ ਕਰਦਾ। ਉਸ ਤੋਂ ਬਾਅਦ ਅਗਰ ਗੱਲ ਕਰੀਏ ਆਪਾਂ ਟੋਲਰੈਂਸ ਦੀ ਗੱਲ ਹੋ ਗਈ, ਫਿਰ ਬਿਮਾਰੀਆਂ ਦੀ ਗੱਲ ਹੋ ਗਈ, ਤਾਂ ਜਿਹੜਾ ਝਾੜ ਦੇ ਉੱਤੇ ਫਰਕ ਪਾਊਗਾ ਇਹ, ਉਹ ਤੁਹਾਨੂੰ ਪਤਾ ਹੀ ਆ ਕਿ ਵੀ ਜਦੋਂ ਸਾਡਾ ਬੂਟਾ ਸਟਾਰਟਿੰਗ ਦੇ ਵਿੱਚ ਵਧੀਆ ਗਰੋਥ ਕਰਦਾ ਤਾਂ ਸਿਰੇ 'ਤੇ ਜਾ ਕੇ ਓਬਵੀਅਸ ਆ ਵੀ ਸਾਨੂੰ ਜਿਹੜਾ ਝਾੜ ਆ ਉਸ ਦਾ ਵਧੀਆ ਮਿਲਦਾ। ਸੋ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਬੇਨਤੀ ਹੈ ਵੀ ਮਾਈਕੋਰਾਈਜ਼ੇ ਬਾਰੇ ਹੁਣ ਆਪਾਂ ਨੂੰ ਪਤਾ ਲੱਗ ਹੀ ਗਿਆ ਵੀ ਇਹ ਕੀ ਚੀਜ਼ ਆ, ਕਿੱਦਾਂ ਕੰਮ ਕਰਦਾ ਹੈ। ਕੋਸ਼ਿਸ਼ ਕਰੀਏ ਕਿ ਆਪਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਜ਼ਮੀਨ ਦੇ ਵਿੱਚ ਐਡ ਕਰੀਏ। ਸੀਡ ਟਰੀਟਮੈਂਟ ਸਾਡੇ ਤੋਂ ਨਹੀਂ ਹੋਇਆ ਤਾਂ ਆਪਾਂ ਉਹਨੂੰ ਪਹਿਲਾਂ ਕਿਸੇ ਵੀ ਚਾਹੇ ਕੰਪੋਸਟ ਨਾਲ ਮਿਲਾ ਕੇ, ਜਿਵੇਂ ਮਿੱਟੀ ਦੇ ਵਿੱਚ ਮਿਲਾ ਕੇ ਚਾਹੇ ਤੁਸੀਂ ਛਿੱਟਾ ਦੇ ਸਕਦੇ ਹੋ, ਪਰ ਕੋਸ਼ਿਸ਼ ਕਰੀਏ ਆਪਾਂ ਪਹਿਲਾਂ ਹੀ।
ਅਤੇ ਜਿਵੇਂ ਕਿ ਆਪਾਂ ਕੋਈ ਸਬਜ਼ੀ ਟਰਾਂਸ ਸਬਜ਼ੀਆਂ ਦੀ ਨਰਸਰੀ ਹੈ, ਮੰਨ ਲਓ ਗੋਭੀ ਹੈ, ਗੋਭੀ ਦੀ ਪਨੀਰੀ ਨੂੰ ਆਪਾਂ ਪੱਟ ਕੇ ਦੂਜੀ ਜਗ੍ਹਾ ਲਾਉਣਾ, ਤਾਂ ਉਹਨੂੰ ਆਪਾਂ ਰੂਟ ਜੜ੍ਹਾਂ ਨੂੰ ਡਿਪ ਕਰਕੇ ਵੀ ਆਪਾਂ ਉਹਨੂੰ ਲਗਾ ਸਕਦੇ ਹਾਂ। ਸੋ ਇਹੀ ਹੈ ਕਿਸਾਨ ਵੀਰਾਂ ਨੂੰ ਕਿ ਜਦੋਂ ਵੀ ਮਾਈਕੋਰਾਈਜ਼ਾ ਐਡ ਕਰਨਾ, ਇੱਕ ਤਾਂ ਇਹਦੇ ਨਾਲ ਕੋਈ ਫੰਗੀਸਾਈਡ ਵਗੈਰਾ ਐਡ ਨਹੀਂ ਕਰਨਾ, ਕਿਉਂਕਿ ਇਹ ਖੁਦ ਇੱਕ ਮਿੱਤਰ ਫੰਗਸ ਦੀ ਆਪਾਂ ਕਹਿ ਸਕਦੇ ਹਾਂ, ਮਿੱਤਰ ਫੰਗਸ ਆ ਸਾਡੀ ਇਹ ਜ਼ਮੀਨਾਂ ਵਾਸਤੇ। ਤਾਂ ਇਹਨਾਂ ਜਿਹੜਾ ਫਿਰ ਉਹਦੀ ਐਫੀਸ਼ੀਐਂਸੀ ਇਹਦੀ ਘੱਟ ਜਾਊਗੀ ਅਤੇ ਉਹ ਕੋਈ ਹਾਰਡ ਕੋਈ ਫੰਗੀਸਾਈਡ ਇਹਦੇ ਨਾਲ ਮਿਕਸ ਨਹੀਂ ਕਰਨਾ, ਆਪਾਂ ਇਸ ਗੱਲਾਂ ਦਾ ਧਿਆਨ ਰੱਖਣਾ ਆ। ਅਤੇ ਜਿਵੇਂ ਜਿਵੇਂ ਤੁਸੀਂ ਇਹਨੂੰ ਮਿੱਟੀ ਦੇ ਵਿੱਚ ਐਡ ਕਰਦੇ ਜਾਓਗੇ, ਹਰ ਇੱਕ ਫਸਲ 'ਚ ਤੁਸੀਂ ਇਹਨੂੰ ਐਡ ਕਰਦੇ ਜਾਓ, ਤਾਂ ਤੁਹਾਨੂੰ ਆਪੇ ਹੀ ਜਿਹੜਾ ਇਹਦਾ ਡਿਫਰੈਂਸ ਆ ਜਿਹੜਾ ਉਹ ਦੇਖਣ ਨੂੰ ਮਿਲੂਗਾ। ਸੋ ਇਹੀ ਆ ਕਿਸਾਨ ਵੀਰਾਂ ਨੂੰ ਬੇਨਤੀ ਕਿ ਅਗਰ ਮਾਈਕੋਰਾਈਜ਼ਾ ਤੁਸੀਂ ਐਡ ਕਰਨਾ, ਉਹਨੂੰ ਆਪਾਂ ਜਲਦੀ ਤੋਂ ਜਲਦੀ ਜਿਹੜੀ ਸੋਇਲ ਦੇ ਵਿੱਚ, ਮੇਨਲੀ ਇਹਦਾ ਕਿਹਾ ਜਾਂਦਾ ਵੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਇਹਨੂੰ ਪਾਈਏ। ਸੋ ਧੰਨਵਾਦ ਕਿਸਾਨ ਵੀਰੋ।